ਅਸਲਾਮ ਵਾਲੇਕੁਮ ਸਾਥੀਓ, ਮੈਂ ਅਬਦੁਲ ਰਸ਼ੀਦ ਕਾਲਾ, Maler kotla farmer channel ਤੋਂ। ਤਾਂ ਆਪਾਂ ਇਸ ਟਾਈਮ ਖੜ੍ਹੇ ਹਾਂ ਦਾਣਾ ਮੰਡੀ 'ਚ ਆ ਬੈਦੀ ਉਹਨਾਂ ਕੋਲੇ। ਆ ਦੇਖੋ, ਆ ਲੇਬਰ ਇਹਨਾਂ ਦੀ ਭਰਨ ਲੱਗੀ ਹੋਈ ਹੈ ਤੇ ਆਪਾਂ ਉਹਨਾਂ ਨੂੰ, ਬੈਦੀ ਉਹਨਾਂ ਨੂੰ ਫਿਰ ਰੇਟ ਪੁੱਛ ਕੇ ਤੁਹਾਨੂੰ ਦੱਸਦੇ ਹਾਂ। ਉਹ ਬੈਠੇ ਨੇ ਪਰੇ ਵੀ ਅੱਜ ਦੇ ਕੀ ਰੇਟ ਨੇ। ਅੱਜ ਹੈਗੀ ਆ 10 ਤਰੀਕ, ਚੌਥਾ ਮਹੀਨਾ 2025 ਤੇ ਆਪਾਂ ਪੁੱਛਦੇ ਹਾਂ ਉਹਨਾਂ ਨੂੰ ਰੇਟ।
ਲੈ 31 ਰੁਪਏ ਜੀ, ਬਾਈ ਜੀ, ਇਹ ਬਾਈ ਜੀ, 31 ਰੁਪਏ ਜੀ।
ਲਫਾਫੇ ਬਹੁਤ ਜ਼ਿਆਦਾ।
31, 31, 32, 32, 32, 32।
ਆਹ ਪਾ ਲਾ ਕੋਣ ਤੇਰੇ ਕੋਲ।
32, 32।
ਸ਼ਿਮਲਾ ਇਹ ਪਾਉਣੀ ਹੈ।
ਇਹ 8 ਰੁਪਏ ਲਾ ਕੇ।
ਇਹਦਾ ਵਿਕੀ ਪਾਉਣਾ, ਇਹ ਵਿਕੀ 14 ਰੁਪਏ ਕਿਲੋ, 14 ਰੁਪਏ ਕਿਲੋ ਵਿਕੀ ਬਾਹਰਲੇ ਬੰਦੇ ਕੋਲੇ।
32, 32.5।
ਕਹਿੰਦਾ ਅਸੀਂ ਮੋੜ ਦੇ ਵਿੱਚ 10 ਰੁਪਏ ਵੇਚਣ ਨੂੰ।
33, 33, 33.5। ਬੋਲੀ ਪੱਕਿਆਂ ਦੀ ਆ 34, 34.5।
ਓ ਯਾਰ।
34.5 ਹੋਵੇ ਤੇ ਮੰਡੀ ਵੀ ਨਹੀਂ ਹੋਣੇ ਜੀ ਲੈਤੇ ਉਹਨੂੰ। 35, 35.5।
ਚਲੋ।
36।
ਇੱਧਰ ਦੀ ਆਵਾ, ਇੱਧਰ ਦੀ ਦੇਖ ਜਗ੍ਹਾ।
36। ਕਿੰਨੇ ਨਾਲ ਜੀ? 17 ਲਵਾ 36। ਆ ਦੇ ਰੱਖੀ।
ਇੱਧਰ ਦੀ ਜਗ੍ਹਾ ਹੈਗੀ।
ਜਿਹੜਾ ਵੇਚਿਆ ਪਹਿਲਾਂ ਵੇਚਿਆ, ਜਿਹੜਾ ਇਹੀ ਵੇਚਿਆ, ਉਹ ਬੀਨ ਹੈ ਇਹ।
ਨਾਲੇ ਬੁੱਕਾਂ ਲਾਉਂਦੇ ਰਜਨੀ ਇਹ, ਨਾਲੇ ਬੁੱਕਾਂ ਲਾਉਂਦੇ।
ਕਰਦਾ ਨਹੀਂ, ਕਹਿੰਦਾ ਚਾਹੀਦੇ ਨਹੀਂ ਕਿ ਕਸਮ ਦਾ ਜਦੀ ਗਿਆ ਸੀ। ਲੈ ਕੇ ਪਤਾ ਕੌਣ ਗਿਆ? ਉਹ ਲੈ ਕੇ, ਉਹ ਲੈ ਕੇ ਪਤਾ ਕੌਣ ਗਿਆ? ਸੰਮੂ।
ਨਾਲੇ ਬੁੱਕਾਂ ਲਾਉਂਦਾ ਜਦੀ।
ਤੇਰਾ ਦਿਮਾਗ, ਇਹਦਾ ਦਿਮਾਗ ਵੱਧ ਕੰਮ ਕਰਦਾ। 36 ਉਹਦੀ ਬੋਲੀ ਆਈ। ਜਲਦੀ ਆਪਣੀ ਤੁਹਾਡੀ ਆ 36 ਜੀ, 36 ਜੀ, 36.5 ਜੀ, 36.5, 37, 37.5। ਓਏ ਪੁੱਛ ਲੈ ਪਹਿਲਾਂ। ਬੋਲੀ ਪੱਕੀ ਆ, ਬੋਲੀ ਪੱਕੀ ਆ, 37.5। 38 ਹੈਂ? ਦੇ ਦਿਆ, ਦੇ ਦਿਆ, 38 ਆ, 38 ਆ, 38।
ਹੋਰ ਪਾਲਾ ਕਿਤੇ ਦੀ ਨਾ ਆਈ ਨਾ, ਆਈ ਨਾ।
ਸਾਥੀਓ, 38 ਰੁਪਏ ਕਿਲੋ ਵਿਕੀ ਆ ਫਲਾਸਬੀਨ। ਹਜੇ ਤਾਂ ਬੋਲੀ ਰੱਖਿਆ, ਤੁਸੀਂ ਭੱਜਦੇ ਹੋ। ਉੱਥੇ ਕੱਕੜੀਆਂ ਦਾ ਰੇੜਾ ਤੁਹਾਨੇ ਪਲਟਾਇਆ।
ਚਲੋ ਸਲੀਮ, ਤੂੰ ਇੱਥੇ ਛੱਡ।
ਆਈ।
ਜਿਹੜਾ ਕੰਮ ਹੋਵੇ ਮਾੜਾ ਅਸੀਂ ਇਹ ਕਰਦੇ ਆ।
ਤੁਹਾਡੇ ਹੀ ਕਰਿਆ।
31।
ਨਹੀਂ, ਆਪਣੇ ਪਰਤੇ।
ਇਹ 30 ਰੁਪਏ ਚ ਲਈ ਜੀ ਸਮਾਨ।
ਸਾਲੂ ਖਰਾ ਹੈ।
ਇਹ 30 ਰੁਪਏ ਚ ਲਿਆ ਕਰੇਲਾ ਲੈਣਾ ਸਲੀਮ ਤੂੰ? ਆ ਸਮਾਨ ਲੈਣਾ ਵੀ ਚੱਲ 5.5 ਲੈਣੇ ਕਰੇਲਾ 30 ਰੁਪਏ ਵੀ ਦਾ।
ਪੁੱਛ।
30 ਰੁਪਏ, 30 ਰੁਪਏ ਲਾ ਕੇ ਭੇਜਦੇ ਆ।
ਆ 30 ਰੁਪਏ ਦਾ ਸਲੀਮ, 30 ਲਿਖਦੇ ਤਾਂ ਕੀ ਹੈ? ਚੱਲ ਵੀ।
ਕਹਿ ਨੇ।
5.5 ਲਿਫਾਫੇ ਨਹੀਂ, ਪੰਜ ਪੂਰੇ ਨੇ, ਇੱਕੋ ਅੱਧਾ।
ਕਿੱਥੇ ਪੈਣਾ ਸਲੀਮ?
ਇਹਦਾ ਮੇਰਾ ਭਾਂਡੇ ਲਵੀ ਆ।
ਬਸ ਜਾ ਜਾ।
ਜਾ ਪਾਇਆ।
ਸਾਥੀਓ, 30 ਰੁਪਏ ਕਿਲੋ ਵਿਕਿਆ ਆਪਣਾ ਕਰੇਲਾ।
12 ਪੱਕੇ 10 ਰੁਪਏ, 10 ਪੱਕੇ ਚੱਲਿਆ ਜੀ ਇਹ ਕਈ ਆ। ਆ ਚਲੋ ਜੀ, ਆ ਮੋਟਾ 50 ਰੁਪਏ ਦਾ ਲਾਤਾ।
ਸਾਥੀਓ, ਆ ਘਈਆ 10 ਪੱਕੇ ਵਿਕਿਆ ਜੀ।
28 ਰੁਪਏ ਲੈ ਲਓ ਜੀ ਜਨਾਬ, ਵਿਕ ਰਿਹਾ 70 ਰੁਪਏ ਵਿਕਦਾ।
ਹੁਣ ਖੋਲ ਲੈ ਦਿਲ।
ਕਹਿ ਦਿੱਤਾ ਹੁਣ ਆਪਾਂ ਨੂੰ ਜਵਾਬ ਦੇ
ਸਵਾ ਪੱਕੇ, 7.5 ਪੱਕੇ।
ਆ ਹੁਣ ਤਾਂ 60 ਦੇ।
7.5 ਪੱਕੇ, 7.75 ਪੱਕੇ ਇਹਦਾ। ਇਹ 7.5 ਰੁਪਏ ਜਦ ਭਾਂਡਾ ਲੈ ਲਓ ਜੀ, ਸ਼ਿਮਲਾ ਵਧੀਆ ਬਾਊ। 6 ਰੁਪਏ ਕਰ ਲੈ ਗੁਰੂ।
ਓ ਯਾਰ ਹੈ ਨਹੀਂ।
ਜਾਣ ਦੇ ਕੋਈ ਨਾ।
ਇਹ ਕਰੇਂਗੇ ਕਿਰਾਇਆ ਉਹ ਓਵਰ ਕੁੱਤੇ।
ਹਾਂਜੀ, ਠੀਕ ਹੈ, ਜਾਇਜ਼ ਹੈ।
ਚੰਗਾ ਰਹੇਗਾ, ਲੈ ਲੈ। ਪੰਨੀਆਂ ਕਿਹੜੀਆਂ ਨੇ? 10 ਕਿਲੋ, 8 ਕਿਲੋ ਦੀ ਭਰਦੀ ਆ। ਕਿੰਨੇ ਲਫਾਫੇ ਨੇ ਵੀਰੇ?
ਸਾਥੀਓ, ਆਹ ਸ਼ਿਮਲਾ 6 ਰੁਪਏ ਵਿਕੀ ਹੈ। ਹਾਂ ਜੀ।
ਬਾਰੀਆਂ ਕੋਲੋਂ ਠੀਕ ਰਹਿੰਦੇ ਨੇ ਯਾਰ, ਭੈਣ ਦੇ 34 ਰੁਪਏ ਦਾ ਖਾਲੀ
ਵਿਕ ਗਿਆ ਜੀ? ਕੀ ਰੇਟ ਵਿਕਿਆ ਜੀ?
34 ਰੁਪਏ ਵਿਕਿਆ ਜੀ।
34 ਰੁਪਏ ਜੀ। ਅੱਛਾ ਜੀ, ਕੀ ਹਾਲ ਨੇ?
ਹਾਲ ਹੈ ਜੀ ਭਰਾ ਜੀ, ਠੀਕ ਠਾਕ ਹੋ?
ਵਧੀਆ ਜੀ। ਆ ਦੱਸੋ, ਦੱਸੋ ਰੇਟ ਆ। ਚਿੱਟਾ ਖੀਰਾ ਕੀ ਰੇਟ ਹੈ ਜੀ?
ਚਿੱਟਾ ਖੀਰਾ ਹੈ ਜੀ 7 ਰੁਪਏ ਕਿਲੋ।
ਬੈਂਗਣੀ ਕੀ ਰੇਟ ਆਈ ਹੈ ਜੀ?
ਬੈਂਗਣੀ 8 ਰੁਪਏ ਕਿਲੋ ਜੀ।
ਉਹ ਘਈਆ ਜੀ?
ਘਈਆ 10 ਤੋਂ 12 ਰੁਪਏ ਭਾਅ ਜੀ।
ਠੀਕ ਹੈ ਜੀ। ਸ਼ਿਮਲਾ ਦਾ?
ਸ਼ਿਮਲਾ 5-6 ਰੁਪਏ ਜੀ।
ਕਰੇਲਾ ਜੀ?
ਕਰੇਲਾ ਪਹਿਲਾਂ 30 ਵਿਕਿਆ ਜੀ, ਬਾਅਦ ਚ 27 28 ਰੁਪਏ ਰਹਿ ਗਿਆ।
27 28 ਰਹਿ ਗਿਆ ਜੀ। ਹੋਰ ਕੀ ਆਈਟਮ ਆ ਜੀ ਤੁਹਾਡੇ ਲਵੇ? ਉਹ ਚੱਪਣ ਪਿਆ ਇੱਕ ਪਰੇ।
ਚੱਪਣ ਜੀ 7-8 ਰੁਪਏ ਕਿਲੋ ਦਾ ਭਾਅ।
ਠੀਕ ਹੈ ਜੀ। ਫਲੀਆਂ ਜੀ?
ਫਲੀਆਂ 40 ਤੋਂ 50 ਰੁਪਏ ਦਾ ਜੀ।
40 ਤੋਂ 50 ਰੁਪਏ। ਤਰ?
ਤਰ 8-10 ਰੁਪਏ।
ਠੀਕ ਹੈ ਜੀ। ਆਹ ਕਾਲਾ ਖੀਰਾ ਕੀ ਰੇਟ ਹੈ ਜੀ?
5 ਰੁਪਏ ਕਿਲੋ ਜੀ।
5 ਰੁਪਏ ਕਿਲੋ। ਠੀਕ ਹੈ, ਓਕੇ ਜੀ। ਫਲਾਸਬੀਨ ਕੀ ਰੇਟ ਆਈ ਹੈ ਵੀ?
ਬੋਲ। ਫਲਾਸਬੀਨ 40 ਰੁਪਏ ਜੀ।
40 ਰੁਪਏ ਜੀ। ਆਹ ਤਰ ਕੀ ਰੇਟ ਆਈ ਹੈ ਜੀ?
ਤਰ 15 ਰੁਪਏ ਜੀ।
ਤਰ 15 ਰੁਪਏ ਜੀ। ਆਹ ਮਾੜੂ ਜੀ?
ਮਾੜੂ 8 ਰੁਪਏ ਜੀ।
8 ਰੁਪਏ ਜੀ। ਆਹ ਗੋਲਾ ਬਤਾਊਂ ਜੀ?
ਗੋਲਾ ਬਤਾਊਂ 9 ਰੁਪਏ ਜੀ।
ਗੋਲਾ ਬਤਾਊਂ 9 ਰੁਪਏ। ਗਾਜਰ ਜੀ?
ਗਾਜਰ 10 ਰੁਪਏ ਜੀ।
ਗਾਜਰ 10 ਰੁਪਏ ਜੀ। ਠੀਕ ਹੈ ਜੀ। ਜੀ, ਕੀ ਹਾਲ ਚਾਲ ਨੇ? ਹੋਰ ਸੋਨੀ? ਵਧੀਆ ਜੀ। ਦੱਸੋ ਜੀ ਰੇਟ ਅੱਜ ਆ ਫਲਾਸਬੀਨ ਕੀ ਰੇਟ ਆਈ ਹੈ ਜੀ?
45 46 ਜੀ।
45 46 ਜੀ। ਕਰੇਲਾ ਕੀ ਰੇਟ ਆਇਆ ਜੀ?
ਕਰੇਲਾ 32 33 ਜੀ।
32 33। ਤੇ ਉਸ ਤੋਂ ਬਾਅਦ ਗਾਜਰ ਕੀ ਰੇਟ ਆਈ ਹੈ ਜੀ?
7 8 ਜੀ।
ਗਾਜਰ 7 8। ਚਿੱਟਾ ਖੀਰਾ?
6 ਰੁਪਏ ਜੀ।
6 ਰੁਪਏ। ਕਾਲਾ ਖੀਰਾ ਜੀ?
5 ਤੋਂ 6।
5 ਤੋਂ 6। ਤੇ ਤਰ ਕੀ ਰੇਟ ਆਈ ਹੈ ਜੀ?
4 10 11।
10 11 ਰੁਪਏ। ਤੇ ਬੈਂਗਣੀ ਜੀ?
ਬੈਂਗਣੀ 15 ਰੁਪਏ।
ਬੈਂਗਣੀ 15 ਰੁਪਏ। ਖਰਬੂਜਾ?
ਖਰਬੂਜਾ 20 ਰੁਪਏ ਜੀ।
ਖਰਬੂਜਾ 20 ਰੁਪਏ ਆ। ਕੱਚਾ ਪਿਆਜ਼ ਜੀ?
8 ਰੁਪਏ ਕਿਲੋ।
8 ਰੁਪਏ ਕਿਲੋ। ਧਨੀਆ ਜੀ?
10 ਰੁਪਏ।
ਧਨੀਆ 10 ਰੁਪਏ। ਤੇ ਬੈਂਗਣੀ?
ਬੈਂਗਣੀ 10 ਜੀ, ਗੋਲਾ ਹੁਣ।
ਅੱਛਾ, ਗੋਲਾ ਕੀ ਰੇਟ ਹੈ ਜੀ?
10 ਰੁਪਏ।
10 ਰੁਪਏ ਕਿਲੋ ਜੀ।
ਮਾੜੂ ਪੇਠਾ 6 ਰੁਪਏ।
ਮਾੜੂ ਪੇਠਾ 6 ਰੁਪਏ ਜੀ। ਉਹ ਸ਼ਿਮਲਾ?
ਸ਼ਿਮਲਾ 5 ਰੁਪਏ।
ਸ਼ਿਮਲਾ 5 ਰੁਪਏ। ਸ਼ਿਮਲਾ ਜਮੀ ਬੜਾ ਵਧੀਆ ਹੈ। ਹੋਰ ਕੋਈ ਆਈਟਮ ਹੈ ਜੀ ਤੁਹਾਡੇ ਲਵੇ? ਹਾਂ ਜੀ, ਚੂਚਾ? ਚੂਚਾ 15 ਰੁਪਏ ਕਿਲੋ ਜੀ। ਠੀਕ ਹੈ ਜੀ, ਵੀਡੀਓ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਓਕੇ ਜੀ।